ਜਿਹੜੇ ਬਾਹਰ 40 40 50 50 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਆ, ਉਹ ਲੋਕ ਕਹਿੰਦੇ ਆ ਵੀ ਉਹ ਇੱਥੇ ਰਹਿ ਕੇ ਕੰਮ ਕਰਨ, ਇੱਥੇ ਰਹਿ ਕੇ ਬਿਜ਼ਨਸ ਕਰਨ, ਉਹ ਇੱਥੇ ਰਹਿ ਕੇ ਕਾਮਯਾਬ ਹੋ ਸਕਦੇ ਆ। ਮੈਂ ਕਹਿੰਦਾ ਨਹੀਂ ਹੋ ਸਕਦੇ, ਉਹ ਵੀ ਗਲਤ ਹੈ। ਜੇ ਕਿਸੇ ਬੰਦੇ ਨੇ ਆਪਣੇ ਬੱਚੇ ਦੇ ਉੱਪਰ 40 50 ਲੱਖ ਰੁਪਇਆ ਲਾ ਕੇ ਉਹਨੂੰ ਬਿਜ਼ਨਸ ਕਰਾਉਣਾ, ਉਹ ਇੱਦਾਂ ਬਿਜ਼ਨਸ ਨਹੀਂ ਹੋ ਸਕਦਾ। ਪਹਿਲਾਂ ਉਹਨੂੰ ਸਿਖਾਉਣ ਵਾਲੇ ਪਾਸੇ ਤੁਰੋ, ਸਿੱਖਣ ਵਾਲੇ ਪਾਸੇ ਤੁਰਦੇ ਨਹੀਂ। ਸਾਡੇ ਅੰਦਰ ਪੇਸ਼ੈਂਸ ਹੀ ਹੈ ਨਹੀਂ। ਮੇਰੇ ਕੋਲ ਬੰਦੇ ਆਉਂਦੇ ਆ, ਬਹੁਤ ਆਉਂਦੇ ਆ, ਮੈਂ ਟ੍ਰੇਨਿੰਗਾਂ ਦਿੰਦਾ, ਰੀਅਲ ਸਟੇਟ ਦੀਆਂ ਟ੍ਰੇਨਿੰਗਾਂ ਦਿੰਦਾ ਮੈਂ। ਆਉਂਦੇ ਆ ਬੰਦੇ 3 ਮਹੀਨੇ 4 ਮਹੀਨੇ ਬਾਅਦ, ਸਰ 4 ਮਹੀਨੇ ਹੋ ਗਏ ਜੀ, ਕੋਈ ਡੀਲ ਤਾਂ ਹੋਈ ਨਹੀਂ ਜੀ ਅਜੇ ਤੱਕ। ਮੈਂ ਕਿਹਾ ਕੀ ਕਰਨੀ ਹੈ ਡੀਲ ਕਰਕੇ ਤੂੰ? ਪੈਸੇ ਕਮਾਉਣੇ ਆ ਜੀ। ਕਿੰਨੇ? ਲੱਖਾਂ 'ਚ। ਮੈਂ ਕਿਹਾ ਹੁਣ ਇੱਕ ਗੱਲ ਦੱਸ, ਜਦੋਂ ਤੂੰ ਪੜ੍ਹਿਆ ਹੋ ਕਿੰਨਾ? ਕਹਿੰਦਾ ਜੀ ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ। ਮੈਂ ਕਿੰਨਾ ਟਾਈਮ ਲੱਗਿਆ ਆਪਾਂ ਪੋਸਟ ਗ੍ਰੈਜੂਏਸ਼ਨ ਨੂੰ? 16 ਸਾਲ। ਮੈਂ ਕਿਹਾ ਤੈਨੂੰ ਜੇ ਜੋਬ ਮਿਲੇ ਦੀ ਕਿੰਨੇ ਦੀ ਮਿਲੇਗੀ? 16,000 ਦੀ। ਜਿੱਥੇ 16,000 ਦੀ ਜੋਬ ਮਿਲਣੀ ਉੱਥੇ 16 ਸਾਲ ਲਾਤੇ। ਜਿੱਥੇ ਤੂੰ 16 ਲੱਖ ਰੁਪਇਆ ਕਮਾਉਣਾ ਚਾਹੁੰਦਾ, ਉੱਥੇ ਤੂੰ 16 ਮਹੀਨੇ ਵੀ ਨਹੀਂ ਦਿੰਦਾ। ਇਹ ਕੋਈ ਮਤਲਬ ਉਹ ਜਾਦੂਗਰ ਦਾ ਝੁਰਲੂ ਮੰਤਰ ਥੋੜ੍ਹੀ ਵੀ ਝੁਰਲੂ ਮੰਤਰ ਕੀਤਾ ਜੀ, ਆਹ ਲਓ ਜੀ ਮਾਰੋ ਫੂਕ ਤੇ ਪੈਸਾ ਤਿਆਰ ਹੋ ਗਿਆ। ਇਹ ਤਾਂ ਤੁਹਾਨੂੰ ਪ੍ਰੈਕਟੀਕਲ ਤੁਹਾਨੂੰ ਕਰਨਾ ਪਏਗਾ ਨਾ। ਉਹ 40 50 ਲੱਖ ਰੁਪਏ ਲਾ ਕੇ ਬਾਹਰ ਨਾ ਭੇਜੋ ਜੀ, ਤੁਸੀਂ ਇੱਥੇ ਕਰਾਓ। ਬੜੇ ਬੜੇ ਸਿਆਣੇ ਬੰਦੇ ਆਪਣੇ ਆਪ ਨੂੰ ਸਿਆਣੇ ਸਮਝਦੇ ਆ ਜੀ, ਉਹ ਬੰਦੇ ਸਲਾਹ ਦੇਣੀ ਸ਼ੁਰੂ ਕਰ ਦਿੰਦੇ। ਦੇ ਦਿਓ ਕਿਸੇ ਨੂੰ 40 50 ਲੱਖ ਰੁਪਈਆ, ਜਦੋਂ ਬੰਦੇ ਨੂੰ ਤਜਰਬਾ ਹੀ ਨਹੀਂ ਹੈ ਵਿਚਾਰੇ ਨੂੰ, ਕੋਈ ਸਿੱਖਿਆ ਹੀ ਨਹੀਂ ਉਹਨੇ ਕੁਛ, ਉਹ ਤਾਂ ਕਿਤੇ ਵੀ ਲਾ ਕੇ ਫਸਾ ਲੂਗਾ ਪੈਸੇ ਨੂੰ। ਜਿਹੜੇ ਮਤਲਬ ਜਿਹੜਾ ਕੋਲ ਹੈਗਾ ਹੁਣ ਬਾਹਰ ਜਾਣ ਦਾ, ਮੈਨੂੰ ਪੁੱਛਦੇ ਵੀ ਬਾਹਰ ਜਾਣ ਤੱਕ ਠੀਕ ਹੈ ਕਿ ਨਹੀਂ? ਮੈਂ ਕਹਿੰਦਾ ਠੀਕ ਹੈ, ਉਹ ਬਾਹਰ ਚਲੇ ਗਏ, ਕੁਛ ਹੱਦ ਤੱਕ ਠੀਕ ਹੈ, ਉਹ ਬਾਹਰ ਚਲੇ ਗਏ। ਬਾਹਰ ਜਾ ਕੇ ਘੱਟੋ ਘੱਟ ਉਹਨਾਂ ਨੂੰ ਦਿਹਾੜੀ ਤਾਂ ਕਰਨ ਲੱਗ ਗਏ। ਉੱਥੇ ਦੀ ਤੇ ਇੱਥੇ ਦਿਹਾੜੀ ਦਾ ਫਰਕ ਹੈ। ਇੱਥੇ ਜਿਹੜਾ ਕੰਮ ਕਰਨ ਵਾਲਾ ਬੰਦਾ, ਮਿਹਨਤੀ ਬੰਦਾ, ਉਹਨੂੰ ਦਿਹਾੜੀ ਮਿਲਦੀ ਹੈ 300 400 ਰੁਪਈਆ, ਤੇ ਉੱਥੇ ਜਿਹੜਾ ਮਿਹਨਤੀ ਬੰਦਾ ਉਹਨੂੰ ਦਿਹਾੜੀ ਮਿਲਦੀ ਹੈ 3000 ਰੁਪਈਆ।
ਲੇਕਿਨ ਉੱਥੇ ਇਨਫਲੇਸ਼ਨ ਵੀ ਉਸੇ ਤਰੀਕੇ ਦੇ ਨਾਲ ਆ ਨਾ ਫਿਰ।
ਚਾਹੇ ਹੋਵੇ ਵੀ, ਫਿਰ ਵੀ ਗੁਜ਼ਾਰਾ ਉਹਨਾਂ ਦਾ ਗੁਜ਼ਾਰਾ ਤਾਂ ਹੁੰਦਾ ਨਾ ਵਧੀਆ, ਉਹਨਾਂ ਨੂੰ ਪੈਸੇ ਤਾਂ ਪੂਰੇ ਮਿਲਦੇ ਆ। ਇੱਥੇ ਇੱਕੋ ਫੈਕਟਰੀ 'ਚ ਕੰਮ ਕਰਨ ਵਾਲੇ ਇੰਜੀਨੀਅਰ ਨੂੰ 5 ਲੱਖ ਰੁਪਈਆ ਤਨਖਾਹ ਦੇਣਗੇ, ਉਸੇ ਦੇ ਜਿਹੜਾ ਬੰਦਾ ਚੌਕੀਦਾਰ ਹੈ ਬਾਹਰ ਖੜ੍ਹਿਆ ਧੁੱਪ 'ਚ ਖੜ੍ਹਿਆ, ਉਹਨੂੰ 15,000 ਵੀ ਨਹੀਂ ਦਿੰਦੇ। ਉੱਥੇ ਸਾਰਿਆਂ ਨੂੰ ਬਰਾਬਰ ਤਾਂ ਹੈ ਨਾ, ਡਰਾਈਵਰ ਦੀ ਤਨਖਾਹ ਵੀ ਬਰਾਬਰ ਹੈ ਉੱਥੇ, ਕਲਰਕ ਦੀ ਬਰਾਬਰ ਹੈ, ਦੂਜੇ ਦੀ ਬਰਾਬਰ ਹੈ। ਡਰਾਈਵਰਾਂ ਨੂੰ ਸਗੋਂ ਵੱਧ ਦਿੰਦੇ ਆ ਕਿ ਵੀ ਇਹਨਾਂ ਦੀ ਐਨਰਜੀ ਜ਼ਿਆਦਾ ਲੱਗਦੀ ਹੈ।
ਹੁਣ ਇਹ ਪੇਰੈਂਟਸ ਕਹਿੰਦੇ ਅਸੀਂ ਬੱਚਿਆਂ ਨੂੰ ਤਾਂ ਬਾਹਰ ਭੇਜਦੇ ਹਾਂ ਜਾਂ ਬੱਚੇ ਬਾਹਰ ਤਾਂ ਜਾਂਦੇ ਨੇ ਵੀ ਅਸੀਂ ਉੱਥੇ ਕਮਾਈ ਕਰਾਂਗੇ ਤੇ ਉੱਥੇ ਕਮਾਈ ਕਰਕੇ ਪੈਸੇ ਪਿੰਡ ਭੇਜਾਂਗੇ ਜਾਂ ਆਪਣੇ ਸ਼ਹਿਰ ਭੇਜਾਂਗੇ ਘਰਦਿਆਂ ਕੋਲੇ, ਉਹ ਸੇਵਿੰਗ ਕਰਨਗੇ, ਇੱਥੇ ਬਿਜ਼ਨਸ ਬਾਹਰ ਸਟਾਰਟ ਕਰਾਂਗੇ। ਇਹਦੇ ਕਰਕੇ ਵੀ ਬਾਹਰ ਨੂੰ ਭੱਜਦੇ ਪਏ ਨੇ।
ਉਹ ਯਾਰ ਇੱਥੇ ਤੁਸੀਂ ਜਿਹੜੀ ਗੱਲ ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜਾ ਅਸੀਂ ਜਿਹੜੇ ਆਪਣੇ ਬੱਚਿਆਂ ਨੂੰ ਡਿਗਰੀਆਂ ਦਵਾਉਣ ਵਾਲੇ ਪਾਸੇ ਲੱਗੇ ਹੋਏ ਆ। ਮੈਂ ਆਪਣੇ ਦਫ਼ਤਰ ਦੇ ਵਿੱਚ ਲਿਖ ਕੇ ਲਾਇਆ ਸੀ ਵੀ ਤੁਸੀਂ ਡਿਗਰੀ ਹੋਲਡਰ ਹੋ ਜਾਂ ਐਜੂਕੇਟਡ ਹੋ। ਜੇ ਤਾਂ ਤੁਸੀਂ ਡਿਗਰੀ ਹੋਲਡਰ ਹੋ ਫਿਰ ਮੇਰੇ ਕੰਮ ਦੇ ਨਹੀਂ, ਜੇ ਤੁਸੀਂ ਐਜੂਕੇਟਡ ਹੋ ਫਿਰ ਮੇਰੇ ਕੰਮ ਦੇ ਹੋ, ਚਾਹੇ ਡਿਗਰੀ ਤੁਹਾਡੇ ਕੋਲ ਮੈਟ੍ਰਿਕ ਦੀ ਹੋਵੇ। ਐਜੂਕੇਟਡ ਦਾ ਮਤਲਬ ਤੁਹਾਡਾ ਦਿਮਾਗ ਕੰਮ ਕਰਦਾ ਕਿ ਨਹੀਂ ਕਰਦਾ। ਤੁਸੀਂ ਡਿਗਰੀਆਂ ਲੈ ਕੇ ਦੁਨੀਆ ਭਰ ਦੀਆਂ ਰੱਖਤੀਆਂ ਮੂਹਰੀਆਂ, ਦਿਮਾਗ ਤੁਹਾਡਾ ਕੰਮ ਨਹੀਂ ਕਰਦਾ, ਐਪਲੀਕੇਸ਼ਨ ਆਫ ਮਾਈਂਡ ਤੁਹਾਡੀ ਹੈ ਨਹੀਂ, ਉਹ ਡਿਗਰੀਆਂ ਨੂੰ ਇਹ ਚੱਟਣਾ। ਤੁਸੀਂ ਡਿਗਰੀਆਂ ਲੈ ਕੇ ਫਿਰਦੇ ਹੋ, ਤੁਹਾਨੂੰ ਕਿਹਨੇ ਕਿਹਨੇ ਪੁੱਛ ਲਿਆ ਫਿਰ ਤੁਸੀਂ ਦਾ?
ਜੇ ਬੰਦਾ ਡਿਗਰੀਆਂ ਦੀ ਬਜਾਏ ਅਗਲਾ ਕਿਸੇ ਨੂੰ ਸਾਹਮਣੇ ਵਾਲੇ ਨੂੰ ਕਹੇ ਕਿ ਮੈਂ ਤੁਹਾਡੇ ਨਾਲ ਕੰਮ ਕਰਨ ਨੂੰ ਤਿਆਰ ਹਾਂ, ਮੈਂ ਆਹ ਕੰਮ ਮੈਨੂੰ ਆਉਂਦਾ, ਮੈਂ ਤੇਰੇ ਆਹ ਮਹੀਨੇ ਦੇ ਤੈਨੂੰ ਇੰਨੇ ਪੈਸੇ ਕਮਾ ਕੇ ਦੇ ਸਕਦਾ, ਇਹਦੇ ਕਰ ਲਓ ਉਹਦੇ ਨਾਲ ਗੱਲ ਵੀ ਜੇ ਭਾਈ ਤੂੰ ਕਹੇ ਵੀ ਮੈਂ 2 ਲੱਖ ਰੁਪਇਆ ਕਮਾ, ਤੈਨੂੰ 50,000 ਰੁਪਏ ਮਹੀਨਾ ਦੇਣ ਨੂੰ ਤਿਆਰ ਹੋ ਜਾਊ ਅਗਲਾ।
ਹੂੰ ਹੂੰ
ਅਗਲੇ ਨੂੰ ਕੀ ਲੱਗੂਗਾ ਕਿ ਮੈਨੂੰ ਤਾਂ 1.5 ਲੱਖ ਰੁਪਇਆ ਆਏਗਾ। ਜੇ ਮੈਂ ਕੋਈ ਇੰਪਲਾਈ ਰੱਖੇ ਹੈ, ਇੰਪਲਾਈ ਹੋਣ, ਜੇ ਮੈਨੂੰ ਉਹਨਾਂ ਦਾ ਫਾਇਦਾ ਨਹੀਂ ਤਾਂ ਮੈਂ ਕਿਉਂ ਰੱਖੂੰਗਾ ਉਹਨਾਂ ਨੂੰ ਯਾਰ? ਇਹ ਤਾਂ ਹੁਣ ਪਰਸਨਲਾਈਜ਼ਡ ਗੱਲਾਂ ਹੋ ਗਈਆਂ ਨਾ ਆਪਣੀਆਂ, ਵੀ ਜਿਵੇਂ ਆਪਾਂ ਮਤਲਬ ਨਿੱਜੀ ਗੱਲਾਂ ਹੋ ਗਈਆਂ ਵੀ ਜੇ ਮੈਂ ਮੇਰਾ ਨਿੱਜੀ ਅਦਾਰਾ ਚਲਾ ਰਿਹਾ, ਮੈਂ ਨਿੱਜੀ ਅਦਾਰੇ ਦੇ ਵਿੱਚ ਮੇਰੇ ਨਾਲ ਤਾਂ ਜਿਹੜਾ ਬੰਦਾ ਜਿਹੜਾ ਮੇਰੇ ਕੋਲ ਕੰਮ ਕਰੇਗਾ, ਮੈਂ ਉਹਨੂੰ ਹੀ ਪੈਸੇ ਦਊਂਗਾ ਨਾ।
ਹਾਂਜੀ। ਹੂੰ
ਅਤੇ ਜੇ ਬੰਦਾ, ਪ੍ਰੋਬਲਮ ਕੀ ਹੈ ਨੌਕਰੀਆਂ ਦੇ ਵਿੱਚ? ਕੀ ਹੈ ਨੌਕਰੀਆਂ ਦੇ ਵਿੱਚ? ਇਹ ਹੈ ਵੀ ਤੁਸੀਂ 10 ਤੋਂ 5 ਗਏ ਜੀ, ਤੁਹਾਨੂੰ ਤਨਖਾਹ ਮਿਲ ਗਈ। ਉੱਥੇ ਟਾਈਮ ਦੇ ਬਦਲੇ ਪੈਸੇ ਮਿਲਦੇ ਆ। ਪ੍ਰਾਈਵੇਟ ਵਿੱਚ ਕੀ ਹੈ? ਪ੍ਰਾਈਵੇਟ ਦੇ ਵਿੱਚ ਰਿਜ਼ਲਟ ਦੇ ਬਦਲੇ ਪੈਸੇ ਮਿਲਦੇ ਆ, ਵੀ ਰਿਜ਼ਲਟ ਕਰਕੇ ਕੀ ਕੱਢ ਕੇ ਦਿੱਤਾ ਤੁਸੀਂ।
ਹੂੰ
ਜੇ ਤੁਸੀਂ ਰਿਜ਼ਲਟ ਨਹੀਂ ਵਧੀਆ ਕੱਢ ਕੇ ਦਿੱਤਾ, ਤੁਹਾਨੂੰ ਪੈਸੇ ਨਹੀਂ ਮਿਲਣੇ। ਸਰਕਾਰੀ ਜੋਬ ਦੇ ਵਿੱਚ ਕੀ ਹੈ? ਤੁਸੀਂ ਟਾਈਮ ਦੇ ਤਾ, ਰਿਜ਼ਲਟ ਦਿਓ ਨਾ ਦਿਓ, ਤੁਹਾਨੂੰ ਤਨਖਾਹ ਮਿਲਣੀ ਹੈ, ਤੁਹਾਨੂੰ ਤਨਖਾਹ ਮਿਲ ਜਾਣੀ ਹੈ।
ਤੁਹਾਨੂੰ ਪੈਸੇ ਆ। ਹੂੰ
ਬਾਹਰ ਜਿਹੜੇ, ਮੈਂ ਗੱਲ ਬਾਹਰ ਦੀ ਗੱਲ ਕਰਦਾ, ਬਾਹਰ ਜਿਹੜੇ ਬੰਦੇ ਜਾਂਦੇ ਆ, ਉਹ ਬੰਦੇ ਮੈਂ ਕਹਿੰਦਾ ਇੱਥੇ ਨਾਲੋਂ ਚੰਗੇ। ਇੱਥੇ ਉਹ ਬਾਹਰ ਜਾ ਕੇ ਲੇਬਰ ਕਰਦੇ ਆ ਨਾ, ਲੇਬਰ ਨੂੰ ਵੀ ਪੈਸੇ ਵਧੀਆ ਮਿਲ ਜਾਂਦੇ ਉੱਥੇ। ਸਾਡੇ ਲੇਬਰ ਨੂੰ ਪੈਸੇ ਨਹੀਂ ਦਿੰਦਾ ਕੋਈ। ਸਾਡੇ ਜਿਹੜੇ ਅਨਸਕਿਲਡ ਲੇਬਰ ਹੈ, ਉਹ ਜਾਂ ਸਭ ਤੋਂ ਜ਼ਿਆਦਾ ਭੁੱਖੇ ਉਹ ਮਰ ਰਹੇ ਆ, ਸਭ ਤੋਂ ਜ਼ਿਆਦਾ ਮਿਹਨਤ ਵੀ ਉਹ ਕਰ ਰਹੇ ਆ, ਸਭ ਤੋਂ ਜ਼ਿਆਦਾ ਭੁੱਖੇ ਵੀ ਉਹ ਮਰ ਰਹੇ ਆ।
ਹੂੰ
ਸਾਨੂੰ ਸਕਿੱਲ ਵਾਲੇ ਪਾਸੇ ਆਉਣਾ ਪਏਗਾ, ਸਿੱਖਣਾ ਪਏਗਾ। ਜੇ ਸਕਿੱਲ ਸਾਡੇ ਬੱਚਿਆਂ 'ਚ ਨਹੀਂ ਹੋਏਗੀ ਤਾਂ ਅਸੀਂ ਦੂਸਰੇ ਬੰਦੇ ਨੂੰ ਕੰਪੀਟ ਨਹੀਂ ਕਰ ਸਕਦੇ।
ਲੇਕਿਨ ਤੇ ਜਿਹਨਾਂ ਨੂੰ ਪਤਾ ਹੁੰਦਾ ਸਿਖਾਉਣ ਦੇ ਬਾਰੇ, ਜਿਵੇਂ ਤੁਸੀਂ ਤਾਂ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਵੀ ਸਿੱਖੋ, ਜਿਨ੍ਹਾਂ ਨੂੰ ਪਤਾ ਹੁੰਦਾ ਆ ਉਹ ਜਾਣ ਕੇ ਹੀ ਦੱਸਦੇ ਵੀ ਕਿਤੇ ਇਹ ਨਾ ਸਿੱਖ ਲਵੇ, ਇਹ ਨਾ ਕਿਤੇ ਲੱਖਾਂ ਕਰੋੜ ਰੁਪਏ ਕਮਾਉਣ ਲੱਗ ਜਾਵੇ।
ਯਾਰ
ਇਹ ਤਾਂ ਪ੍ਰੋਬਲਮ ਹੈਗੀ ਹੈਗੀ ਹੈ, ਉਹਨੂੰ ਕਿੱਦਾਂ ਦੂਰ ਕਰਿਆ ਜਾਊ?
ਪਰ ਮੈਂ ਤਾਂ ਨਹੀਂ ਸਮਝਦਾ ਇਸ ਗੱਲ ਨੂੰ। ਦੇਖੋ, ਮੈਂ ਤਾਂ ਜਦੋਂ ਦਾ ਮੈਂ, ਮੇਰਾ ਖਿਆਲ 13 ਸਾਲ ਹੋ ਗਏ ਮੈਨੂੰ ਕਿਤਾਬ ਲਿਖੀ ਨੂੰ, ਕਿਤਾਬਾਂ ਲਿਖਣ ਸ਼ੁਰੂ ਕੀਤੀਆਂ ਹੋਈਆਂ, ਕਿਤਾਬਾਂ ਵੀ ਲਿਖੀਆਂ, ਪੜ੍ਹਾਉਂਦਾ ਵੀ ਹਾਂ, ਟ੍ਰੇਨਿੰਗ ਵੀ ਦਿੰਦਾ।
ਹੂੰ ਜੀ।
ਮੈਨੂੰ ਤਾਂ ਨਹੀਂ ਕਦੇ ਲੱਗਿਆ ਕਿ ਵੀ ਕੋਈ ਬੰਦਾ ਮੇਰੇ ਸਾਹਮਣੇ ਸਿੱਖ ਕੇ ਮੇਰਾ ਰੁਜ਼ਗਾਰ ਖੋਹ ਗਿਆ ਉਹ।
ਹੂੰ
ਜੇ ਹੁਣ ਅਸੀਂ ਪ੍ਰਾਪਰਟੀ ਦੀ ਗੱਲ ਕਰੀਏ, ਪ੍ਰਾਪਰਟੀ ਦਾ ਕੰਮ ਕਰਦੇ ਹਾਂ ਅਸੀਂ। ਪ੍ਰਾਪਰਟੀ ਦਾ ਸਾਡੇ ਜੰਮਣ ਤੋਂ ਪਹਿਲਾਂ ਤਾਂ ਵੀ ਪ੍ਰਾਪਰਟੀ ਦਾ ਕੰਮ ਚੱਲਦਾ ਸੀ। ਉਦੋਂ ਵੀ ਲੋਕ ਪਲਾਟ ਖਰੀਦਦੇ ਸੀਗੇ, ਉਦੋਂ ਵੀ ਪਲਾਟ ਲੈਂਦੇ ਸੀ। ਸਾਡੇ ਹੁੰਦੇ ਵੀ ਲੈ ਰਹੇ, ਸਾਡੇ ਮਰਨ ਤੋਂ ਬਾਅਦ ਵੀ ਲੈਣੇ ਆ।
ਹੂੰ
ਇਹਦੇ 'ਚ ਕਿੱਥੋਂ ਆ ਗਿਆ ਕੰਪੀਟੀਸ਼ਨ? ਮੈਂ ਜਿਹੜੇ ਬੰਦੇ ਸਿਖਾਉਂਦੇ ਆ ਉਹਦੇ ਨਾਲ ਤਾਂ ਚਲੇ ਜਾਓ। ਫਿਰ ਚਲੋ ਮੰਨ ਲਓ ਵੀ ਤੁਹਾਨੂੰ ਕੋਈ ਸਿਖਾ ਕੇ ਰਾਜੀ ਨਹੀਂ, ਮੰਨ ਲਓ ਯਾਰ YouTube 'ਤੇ ਤਾਂ ਬਹੁਤ ਕੁਛ ਪਿਆ, Google 'ਤੇ ਬਹੁਤ ਕੁਛ ਪਿਆ, ਉੱਥੇ ਕਿਉਂ ਨਹੀਂ ਸਿੱਖਦੇ ਤੁਸੀਂ?
ਹੂੰ
ਜਿਹੜੇ ਬੰਦੇ ਸਿਖਾ ਰਹੇ ਉਹਨਾਂ ਕੋਲ ਕਿਉਂ ਨਹੀਂ ਜਾਂਦੇ?
ਹੂੰ
ਮੈਂ ਪੱਕੀ ਗੱਲ, ਮੇਰੀ ਜਿਹੜੀ ਕਲਾਸ ਦੇ ਵਿੱਚ 25 30 30 35 ਬੰਦੇ ਆਉਂਦੇ ਆ ਪੜ੍ਹਨ ਵਾਸਤੇ ਮੇਰੇ ਕੋਲ। ਮੈਂ ਪੂਰਾ ਜ਼ੋਰ ਲਾਉਂਦਾ, ਮੈਂ ਥੱਕ ਜਾਂਦਾ, ਮੇਰੇ ਇੱਥੇ ਮਤਲਬ ਧੁੰਨੀ ਤੋਂ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਮੈਂ 7 ਘੰਟੇ ਲਗਾਤਾਰ ਬੋਲਦਾ, ਮੈਂ 7 ਘੰਟੇ ਬੋਲਦਾ ਮੈਂ।
ਬੋਲ ਬੋਲ ਕੇ।
ਮੇਰੇ ਕੋਲ ਤਾਂ 30 35, ਕੋਈ ਬਾਬਾ ਆ ਜੇ ਇੱਥੇ ਦੀਵਾਨ ਲਾਉਣ ਵਾਲਾ ਕੋਈ ਹੋਰ, ਟਰਾਲੀਆਂ ਭਰ ਭਰ ਕੇ ਚਲੇ ਜਾਣਗੇ ਉੱਧਰ ਨੂੰ।
ਹੂੰ ਹੂੰ
ਅਸੀਂ ਕਿਹੜਾ ਸਿੱਖਣਾ ਚਾਹੁੰਦੇ ਹਾਂ?
ਸਾਡੇ ਬੱਚੇ ਕਿਹੜਾ ਸਿੱਖਣਾ ਚਾਹੁੰਦੇ ਆ? ਸਾਡੇ ਪੇਰੈਂਟਸ ਕਿਹੜਾ ਸਿਖਾਉਣਾ ਚਾਹੁੰਦੇ ਆ? ਉਹ ਸਿਖਾਉਣਾ ਹੀ ਨਹੀਂ ਚਾਹੁੰਦੇ ਨਾ। ਉਹ ਤਾਂ ਕਹਿੰਦੇ ਵੀ ਰੱਬ ਨਾਲ ਜੁੜੋ, ਉਹ ਰੱਬ ਤੋਂ ਕਰਾਮਾਤ ਭਾਲਦੇ ਆ। ਜਦੋਂ ਇਹ ਰੱਬ ਨਾਲ ਜੁੜਨਾ, ਮੈਂ ਮਾੜੀ ਗੱਲ ਨਹੀਂ ਸਮਝਦਾ ਵੀ ਰੱਬ ਨਾਲ ਜੁੜਨਾ ਮਾੜੀ ਗੱਲ ਹੈ। ਘੱਟੋ ਘੱਟ ਆਪਣੇ ਆਪਣੇ ਵਾਸਤੇ ਤਾਂ ਹੋ ਜਾਓ ਯਾਰ। ਤੁਸੀਂ ਕਿਉਂ ਚਮਤਕਾਰ ਭਾਲਦੇ ਹੋ ਵੀ ਚਮਤਕਾਰ ਹੋਏਗਾ ਕੋਈ? ਕੋਈ ਵੀ ਚਮਤਕਾਰ ਨਹੀਂ ਹੋਣਾ। ਹੁਣ ਕਿੰਨੀ ਕਿੰਨੀ ਆਬਾਦੀ ਹੈ ਇੰਡੀਆ ਦੀ, ਬਾਹਰਲੀ ਕਿੱਥੇ ਹੈ, ਕਿੰਨੇ ਕਿੰਨੇ ਕੁ ਬੰਦੇ ਨਾਲ ਚਮਤਕਾਰ ਹੋ ਰਿਹਾ? ਜਿਹੜਾ ਬੰਦਾ ਕਰ ਰਿਹਾ, ਮਿਹਨਤ ਕਰ ਰਿਹਾ, ਕੋਈ ਇੱਕ ਅੱਧਾ ਪਰਸੈਂਟ ਹੋਇਆ ਕੋਈ ਬੰਦੇ ਦੇ, ਮਤਲਬ ਹਜ਼ਾਰਾਂ ਤੋਂ ਲੱਖਾਂ 'ਚੋਂ ਇੱਕ ਅੱਧਾ ਬੰਦਾ ਹੋਇਆ ਜਿਹਦੀ ਕੋਈ ਲਾਟਰੀ ਨਿਕਲੇ, ਕੋਈ ਹੋਰ ਹੋ ਗਿਆ, ਉਹ ਦੋ ਚਾਰ ਪੈਸੇ ਉਹਦੇ ਕੋਲ ਆ ਗਏ। ਪਰ ਜੇ ਉਹਦੇ ਕੋਲ ਚਾਰ ਪੈਸੇ ਇੱਦਾਂ ਆ ਗਏ, ਉਹ ਪੈਸੇ ਵੀ ਉੱਜੜ ਗਏ। ਕਿਉਂ? ਕਿਉਂਕਿ ਉਹਨੂੰ M3 ਦਾ ਫਾਰਮੂਲਾ ਨਹੀਂ ਪਤਾ, ਉਹਨੂੰ ਮਨੀ ਮੈਨੇਜਿੰਗ ਦਾ ਨਹੀਂ ਪਤਾ। ਮਨੀ ਮੇਕਿੰਗ ਤਾਂ ਹੋ ਗਈ, ਪੈਸੇ ਆ ਗਏ, ਪੈਸੇ ਕਮਾਉਣ ਵਾਲਾ ਕੰਮ ਤਾਂ ਹੋ ਗਿਆ। ਮਨੀ ਮੇਕ ਦਾ, ਮਨੀ ਮੇਕਿੰਗ ਦਾ ਵੀ ਪੈਸੇ ਬਣਾਉਣ ਵਾਲਾ ਕੰਮ ਤਾਂ ਹੋ ਗਿਆ, ਮਨੀ ਮੇਕਿੰਗ ਹੋ ਗਈ। ਅੱਗੇ ਪੈਸਾ ਮਨੀ ਮੈਨੇਜਿੰਗ ਉਹ ਨਹੀਂ ਹੋਣਾ। ਹੁਣ ਸੁਸ਼ੀਲ ਚੰਦ ਹੈ, ਸੁਸ਼ੀਲ ਕੁਮਾਰ, ਜਿਹੜੇ ਨੇ ਕੌਣ ਬਣੇਗਾ ਕਰੋੜਪਤੀ 'ਚ 5 ਕਰੋੜ ਰੁਪਏ ਜਿੱਤਿਆ ਸੀਗਾ।
ਜੀ।
ਉਹ ਪਹਿਲਾਂ ਵੀ 8000 ਦੀ ਨੌਕਰੀ ਕਰਦਾ ਸੀ, ਹੁਣ ਵੀ ਉਹ 8-10 ਹਜ਼ਾਰ ਦੀ ਨੌਕਰੀ ਕਰਦਾ।
ਮੈਨੇਜਿੰਗ ਨਹੀਂ ਆਈ।
ਫਰਕ ਕੀ ਆਇਆ? ਪੈਸੇ ਤਾਂ ਆ ਗਏ ਉਹਦੇ ਕੋਲ। ਫਿਰ ਅੱਗੇ ਅਗਲਾ ਅਗਲਾ ਸਟੈਪ ਸੀ ਜਿਹੜਾ ਮਨੀ ਮੈਨੇਜਿੰਗ ਵਾਲਾ, ਉਹ ਆਇਆ ਨਹੀਂ। ਫਿਰ ਰਾਜਵੰਤ ਸਿੰਘ ਠੀਕ ਕਹਿੰਦਾ ਨਾ ਵੀ ਮਨੀ ਮੇਕਿੰਗ ਜੇ ਹੋਣ ਦੇ, ਮਨੀ ਮੇਕਿੰਗ ਤੋਂ ਅਗਲਾ ਸਟੈਪ ਕੀ? ਮਨੀ ਮੈਨੇਜਿੰਗ ਹੈ। ਮਨੀ ਮੈਨੇਜਿੰਗ ਤੋਂ ਬਾਅਦ ਮਨੀ ਮਲਟੀਪਲਾਈਂਗ ਹੈ।
ਮਨੀ ਮਲਟੀਪਲਾਈਂਗ ਦਾ ਕਿੱਦਾਂ ਕਰਦੇ?
ਮਨੀ ਮਲਟੀਪਲਾਈਂਗ ਤਾਂ ਪੈਸੇ ਨੂੰ ਕੰਮ ਤੇ ਲਾਓ, ਇਨਵੈਸਟ ਕਰੋ ਕਿਤੇ ਚੰਗੀ ਸਰਚ ਕਰੋ, ਹਾਂ, ਸਰਚ ਕਰੋ, ਅਪੋਰਚੁਨਿਟੀ ਸਰਚ ਕਰੋ, ਮੌਕੇ ਮੌਕੇ ਤਲਾਸ਼ੋ ਵੀ ਕਿੱਥੇ ਕਿੱਥੇ ਮੌਕੇ ਹੈ ਜਿੱਥੇ ਸਾਡਾ ਪੈਸਾ ਵੱਧ ਸਕਦਾ ਉੱਥੇ।
Money to money ਜਿਹੜੀ ਕਹਿ
ਕਿਉਂ ਨਹੀਂ ਸਟੱਡੀ ਕਰਦੇ ਤੁਸੀਂ ਯਾਰ? ਲੋਕ ਕੰਮ ਕਰ ਰਹੇ ਆ, ਕੋਈ ਸਟਾਕ ਮਾਰਕੀਟ 'ਚ ਕੰਮ ਕਰ ਰਿਹਾ, ਕੋਈ ਵੈਸੇ ਕੰਮ ਕਰ ਰਿਹਾ, ਕੋਈ ਰੀਅਲ ਸਟੇਟ 'ਚ ਕਰ ਰਿਹਾ, ਕੋਈ LIC 'ਚ ਕਰ ਰਿਹਾ, ਕਿਤੇ ਨਾ ਕਿਤੇ ਕੰਮ ਕਰ ਰਹੇ ਆ। ਤੇ ਉਹ ਫਿਰ ਇਸ ਪਾਸੇ ਕਿਉਂ ਨਹੀਂ ਤੁਰਦੇ? ਕੰਮ ਸਿੱਖਣ ਵਾਲੇ ਪਾਸੇ ਕਿਉਂ ਨਹੀਂ ਤੁਰਦੇ?